ਕੱਲ੍ਹ ਰਾਤ ਸਾਡੇ ਡਿਸਟ੍ਰਿਕਟ 'ਚ ਨਾਕੇ ਲੱਗੇ ਹੋਏ ਸੀਗੇ ਤੇ ਭਿੱਖੀ ਐਸਐਚਓ ਵੱਲੋਂ ਖੁਦ ਇੰਸਪੈਕਟਰ ਗੁਰਵੀਰ ਜੀ ਵੱਲੋਂ ਇੱਕ ਨਾਕਾ ਲਾਇਆ ਗਿਆ ਸੀਗਾ ਭਿੱਖੀ 'ਚ ਹੀ। ਤੇ ਨਾਕੇ ਦੇ ਦੌਰਾਨ ਹੀ ਅੱਧੀ ਕੁ ਰਾਤ ਨੂੰ ਕੋਈ 50 ਗੱਡੀਆਂ ਦੇ ਕਰੀਬ ਤੇ 300 ਕਿਸਾਨ ਸੀਗੇ, ਜਿਹਦੇ ਉੱਪਰ ਇਹ ਇੱਕ ਕਾਫਲਾ ਆਇਆ, ਜਿਹਦੇ ਉੱਤੇ ਐਸਐਚਓ ਸਾਹਿਬ ਨੇ ਜੋ ਉਹਨਾਂ ਦੀ ਡਿਊਟੀ ਬਣਦੀ ਸੀਗੀ, ਉਹਨਾਂ ਨੂੰ ਕਾਇਦੇ ਨਾਲ ਰੋਕ ਕੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੇ ਬਟ ਇਹ ਇੰਨੇ ਕੁ ਅਗਰੈਸਿਵ ਸੀਗੇ ਕਿ ਇਹਨਾਂ ਨੇ ਸਿੱਧੀ ਜਿਹੜੀ ਆ ਗੱਡੀ ਚੜਾਉਣ ਦਾ ਉੱਤੇ ਉਹ ਜਿਹੜਾ ਪੂਰਾ ਯਤਨ ਕੀਤਾ, ਉਹ ਵਿੱਚ ਮਾਰੀ ਉਹਦੇ ਬੈਰੀਕੇਡ ਦੇ ਵਿੱਚ। ਤੇ ਇਹਦੇ ਨਾਲ ਜਿਹੜੇ ਸਾਡੇ ਇੰਸਪੈਕਟਰ ਸਾਹਿਬ ਨੇ ਐਸਐਚਓ, ਕਿਉਂਕਿ ਉਹੀ ਅੱਗੇ ਸੀਗੇ ਉਦੋਂ ਜਿਹੜੇ ਇਹਨਾਂ ਨਾਲ ਗੱਲ ਕਰਨ ਲਈ ਇਹਨਾਂ ਨਾਲ ਜਿਹੜੇ ਤਿਆਰ ਸੀਗੇ, ਤੇ ਉਹਨਾਂ ਦਾ ਵਿੱਚ ਇਹਨਾਂ ਦਾ ਹੱਥੋਂ ਪਾਈ ਜਾਂ ਜਿਵੇਂ ਵੀ ਤੁਸੀਂ ਕਹਿ ਲਓ, ਉਹਨਾਂ ਦੇ ਦੋ ਫ੍ਰੈਕਚਰ ਹੋ ਗਏ। ਇੱਕ ਉਹਨਾਂ ਦੀ ਬਾਂਹ ਸੱਜੀ ਔਰ ਖੱਬੀ, ਦੋਵੇਂ ਬਾਹਾਂ ਤੇ ਉਹਨਾਂ ਦੇ ਫ੍ਰੈਕਚਰ ਹੋ ਗਿਆ ਤੇ ਉਹ ਰਾਤ ਦੇ ਹਸਪੀਟਲ ਐਡਮਿਟ ਨੇ ਤੇ ਰਾਤ ਹੀ ਉਹਨਾਂ ਨੂੰ ਫਿਰ ਰੈਫਰ ਵੀ ਕਰ ਦਿੱਤਾ ਗਿਆ ਬਠਿੰਡੇ। ਇਹ
ਕਿਸਾਨ ਵੀ ਜ਼ਖਮੀ ਨੇ ਇਹਦੇ ਵਿੱਚ ਜੀ ਕੁਛ?
ਕਿਸਾਨਾਂ ਦਾ ਕਿਉਂਕਿ ਉਹ ਨਹੀਂ, ਉਦੋਂ ਸਾਡੇ ਕੋਈ ਇਹੋ ਜਿਹਾ ਹੁਣ ਵੀ ਕੋਈ ਸਾਡੇ ਧਿਆਨ 'ਚ ਇਹੋ ਜਿਹੀ ਗੱਲ ਨਹੀਂ ਆਈ ਕੋਈ ਕਿਸਾਨ ਦੀ। ਔਰ ਫਿਰ ਇਹ ਜਦੋਂ ਅੱਗੇ ਆਏ ਹੈ, ਰਮਦਿੱਤੇ ਵਾਲਾ ਵੀ ਸਾਡੇ ਇੱਥੇ ਵੀ ਚੌਂਕ 'ਚ ਲੱਗਾ ਹੋਇਆ ਸੀਗਾ, ਉੱਥੇ ਵੀ ਉਹੀ ਕੰਮ ਕੀਤਾ। ਪਤਾ ਨਹੀਂ ਕੀ ਗੱਲ, ਕਿਉਂ ਅਗਰੈਸਿਵ ਸੀਗੇ, ਕੀ ਕਾਰਨ ਸੀਗਾ। ਔਰ ਉੱਥੇ ਸਾਡੇ ਜਿਹੜੇ ਇੱਕ ਇੰਸਪੈਕਟਰ ਜਸਵੀਰ, ਉਹਨਾਂ ਦੇ ਸਿਰ ਦੇ ਵਿੱਚ ਇਹਨਾਂ ਸਿੱਧੀ ਡਾਂਗ ਮਾਰੀ ਹੈ। ਉਹਨਾਂ ਦਾ ਆਲਰੇਡੀ MRI, CT scan ਵਗੈਰਾ ਉਹ ਵੀ ਚੱਲ ਰਿਹਾ ਹੈ ਔਰ ਰੱਬ ਕਰੇ ਵਧੀਆ ਉਹਨਾਂ ਦਾ ਆਊਟ ਆਫ ਡੇਂਜਰ ਹੋਵੇ ਸਾਰਾ ਕੁਝ। ਔਰ ਇਸ ਦੇ ਨਾਲ ਨਾਲ ਹੀ ਜਿਹੜੇ ਇੰਸਪੈਕਟਰ ਜਿਹੜੇ ਸਾਡੇ ਸਿਟੀ 2 ਦੇ ਐਸਐਚਓ ਨੇ ਦਲਜੀਤ, ਉਹਨਾਂ ਦੇ ਵੀ ਜਿਹੜੀ ਆ ਗੁੱਟ ਦੇ ਉੱਤੇ ਉਹਨਾਂ ਦਾ ਵੀ ਫ੍ਰੈਕਚਰ ਆਇਆ ਔਰ ਨਾਲ ਗਿੱਟੇ ਦੇ ਉੱਤੇ ਵੀ ਉਹਨਾਂ ਦਾ ਕਾਫੀ ਡਾਂਗ ਵੱਜੀ ਹੈ।
ਸਰ, ਟੋਟਲ ਕਿੰਨੇ ਮੁਲਾਜ਼ਮ ਨੇ ਜੀ ਜਿਹਨਾਂ ਸੱਟਾਂ ਲੱਗੀਆਂ?
ਮੁਲਾਜ਼ਮ ਇਹ ਤਿੰਨੇ ਤੇ ਐਸਐਚਓ ਹੋ ਗਏ ਸਾਡੇ, ਇੱਕ ਇੰਸਪੈਕਟਰ ਜਸਵੀਰ, ਦਲਜੀਤ ਔਰ ਗੁਰਵੀਰ, ਇਹਨਾਂ ਤਿੰਨਾਂ ਦੇ ਸੱਟਾਂ ਲੱਗੀਆਂ ਤੇ ਇਹ ਹੈ।
ਕਿਸਾਨ ਵੀ ਫੜੇ ਹੈਗੇ ਆ?
ਕਿੰਨੇ ਰਾਉਂਡ ਅਪ ਕੀਤੇ, ਕੀ ਮਾਮਲਾ ਦਰਜ ਹੋਇਆ?
ਕਿਸਾਨ ਅਰੈਸਟ ਵੀ ਕੀਤੇ ਹੈਗੇ ਆ ਕੋਈ?
ਨਹੀਂ, ਅਸੀਂ ਕਿਉਂਕਿ ਇਹਨਾਂ ਦਾ ਕਾਫਲਾ ਬਹੁਤ ਵੱਡਾ ਸੀਗਾ ਤੇ ਇਹ ਜਿਸ ਤਰ੍ਹਾਂ ਹੁਣ ਪਤਾ ਨਹੀਂ ਕੀ ਇਹਨਾਂ ਦੀ ਪਲੈਨਿੰਗ ਸੀਗੀ ਔਰ ਇਹ ਆਪਣੀਆਂ ਕੋਈ ਦੋ ਚਾਰ ਗੱਡੀਆਂ ਜਿੱਥੇ ਛੱਡ ਕੇ ਤੇ ਬਾਕੀ ਜਿੱਦਾਂ ਸਾਰੇ ਹੀ ਨਿਕਲ ਗਏ। ਉਹ ਸਾਡੀ ਨੌਲੇਜ ਵੀ ਨਹੀਂ ਹੈ ਵੀ ਇਹ ਗਏ ਕਿੱਧਰ ਨੂੰ ਨੇ।
ਸਰ, ਕਿਸਾਨਾਂ ਨੇ ਦੋਸ਼ ਲਾਇਆ ਕਿ ਪੁਲਿਸ ਵਾਲਿਆਂ ਨੇ ਕਈ ਗੱਡੀਆਂ ਵੀ ਭੰਨੀਆਂ, ਸ਼ੀਸ਼ੇ ਵੀ ਤੋੜੇ।
ਤੇ ਲਾਠੀਚਾਰਜ ਕੀਤਾ ਗਿਆ ਵੀ ਕਿਸਾਨਾਂ ਦੇ ਉੱਪਰ, ਉਸ ਤੋਂ ਬਾਅਦ ਜਿਹੜਾ ਹੰਗਾਮਾ ਜ਼ਿਆਦਾ ਹੋਇਆ।
ਨਹੀਂ, ਤੁਸੀਂ ਵੇਖੋ ਸਾਡੇ ਮਤਲਬ ਤਿੰਨ ਜਿਹੜੇ ਐਸਐਚਓ ਰੈਂਕ ਦੇ ਬੰਦੇ ਨੇ, ਜਿਹੜੇ ਐਸਐਚਓ ਇੱਕ ਉਹ ਦਾਖਲ ਪਏ ਆ, ਜਿਵੇਂ ਤੁਹਾਨੂੰ ਮੈਂ ਦੱਸਿਆ ਗੁਰਵੀਰ ਜੀ ਨਾਲ ਭਿੱਖੀ ਸਾਈਡ ਤੋਂ ਤੇ ਸੰਗਰੂਰ ਸਾਈਡ ਤੋਂ ਆਏ, ਜਿਹੜਾ ਐਡਾ ਵੱਡਾ ਕਾਫਲਾ ਸੀਗਾ ਤੇ ਇੱਕ ਨਾਕੇ ਤੇ ਕਿੰਨੀ ਕੁ ਫੌਜ ਹੁੰਦੀ ਹੈ ਤੁਹਾਨੂੰ ਪਤਾ ਹੀ ਹੈ, ਕਿੰਨੀ ਕੁ ਫੋਰਸ ਹੁੰਦੀ ਹੈ। ਔਰ 50 ਗੱਡੀਆਂ ਦਾ 300 ਬੰਦਿਆਂ ਦਾ ਇਕੱਠ, ਉਹਦੇ ਚ ਹੁਣ ਕੌਣ ਅਗਰੈਸਿਵ ਹੈ, ਕਿਸ ਤਰ੍ਹਾਂ ਇਹਨਾਂ ਨੇ, ਇਹ ਤੁਸੀਂ ਸਮਝ ਸਕਦੇ ਹੋ ਆਪ ਹੀ। ਔਰ ਜਿਹੜੀਆਂ ਸੱਟਾਂ ਵੀ ਲੱਗਣੀਆਂ ਉਹ ਵੀ ਤੁਹਾਡੇ ਸਾਹਮਣੇ ਹੀ ਹੈ।
ਕੀ ਮਾਮਲਾ ਦਰਜ ਹੋਇਆ ਸਰ ਕਿਸੇ?
ਹਾਲੇ ਅਸੀਂ ਇਸ ਚੀਜ਼ ਦੀ ਤਹਿਕੀਕਾਤ ਹੀ ਕਰ ਰਹੇ ਹਾਂ ਕਿ ਕੀ ਹੈ, ਕੀ ਨਹੀਂ ਹੈ, ਤੇ ਇਸ ਤੋਂ ਬਾਅਦ ਤੁਹਾਨੂੰ ਜਿਹੜਾ ਜੋ ਵੀ ਹੈ ਇਨਵੈਸਟੀਗੇਸ਼ਨ ਤੋਂ ਬਾਅਦ ਧਿਆਨ ਚ ਲਿਆਂਦਾ ਜਾਏਗਾ।
ਸਰ, ਕਿਸਾਨ ਹਿਰਾਸਤ 'ਚ ਵੀ ਲਏ ਆ ਕੁਛ? ਉਹਨਾਂ ਦਾ ਕਹਿਣਾ ਕਿ ਕੁਛ ਹਿਰਾਸਤ 'ਚ ਲਏ।
ਨਹੀਂ, ਅਸੀਂ ਹਾਲੇ ਹਿਰਾਸਤ 'ਚ ਨਹੀਂ ਲਿਆ ਕਿਸੇ ਨੂੰ, ਕਿਉਂਕਿ ਇਹ ਰਾਤ ਨਿਕਲ ਗਏ ਨਾ ਉੱਥੋਂ। ਇਹ ਕਾਰਵਾਈ ਕਰ ਅਗਰੈਸਿਵ ਸੀਗੇ ਬਹੁਤ, ਫॉर ਵਾਟਐਵਰ ਰੀਜ਼ਨਸ ਇਸ ਗੱਲ ਦਾ ਪਤਾ ਨਹੀਂ
ਸਰ, ਜਿਵੇਂ ਤੁਸੀਂ ਕਿਹਾ ਵੀ ਤੁਹਾਡਾ ਮੰਨਣਾ ਹੈ ਵੀ ਪੁਲਿਸ ਨੂੰ ਪਤਾ ਹੀ ਨਹੀਂ ਲੱਗਿਆ ਵੀ ਇਹ ਅਗਰੈਸਿਵ ਸੀ ਜਾਂ ਹੋਰ ਸੀ, ਕੀ ਨਹੀਂ ਲੱਗਦਾ ਤੁਹਾਨੂੰ ਵੀ ਇੰਟੈਲੀਜੈਂਸ ਦਾ ਬਹੁਤ ਵੱਡਾ ਫੇਲਿਅਰ ਹੈ ਵੀ ਪੁਲਿਸ ਨੂੰ ਇਹ ਨਹੀਂ ਪਤਾ ਵੀ ਕਿਵੇਂ ਅਟੈਕ ਹੋ ਜੇ?
ਹੈ। ਦੇਖੋ, ਇਹ ਕੋਈ ਇਹ ਵੀ ਨਹੀਂ ਅਸੀਂ ਕਹਿ ਸਕਦੇ ਕਿ ਕੋਈ ਅਟੈਕ ਕਰਨ ਆਏ ਸੀਗੇ, ਜਿਹੜਾ ਕਿ ਫੇਲੀਅਰ ਦੀ ਅਸੀਂ ਗੱਲ ਕਰੀਏ। ਇਹ ਤੇ ਇੱਕ ਜਿਸ ਤਰ੍ਹਾਂ ਕਾਫਲਾ ਹੁਣ ਕਿੱਧਰ ਨੂੰ ਜਾ ਰਹੇ ਸੀਗੇ, ਇੱਕ ਐਸਐਚਓ ਦਾ ਮੌਕੇ ਤੇ ਬਣਦਾ ਹੀ ਹੈ ਵੀ ਇੰਨੀਆਂ ਲੰਮੀਆਂ ਗੱਡੀਆਂ ਦੀ ਜਿਹੜੀ ਕਗਾਰ ਹੈ, ਨਾਲੇ ਇੱਕ ਜਾਣਦੇ ਬੁੱਝਦੇ ਵੀ ਹੁੰਦੇ ਆਪਸ 'ਚ, ਪਤਾ ਹੀ ਹੁੰਦਾ ਇਹਨਾਂ ਨੂੰ। ਗੁਰਵੀਰ ਜੀ ਨੂੰ ਪਤਾ ਤੇ ਸੀਗਾ ਹੀ ਇਹ ਕਿਸਾਨ ਯੂਨੀਅਨ ਵਾਲੇ ਉਹੀ ਗੱਲ ਕਰਨ, ਬਟ ਉਦੋਂ ਇੱਕਦਮ ਕਿਉਂ ਇਹ ਅਗਰੈਸ਼ਨ ਚ ਆਏ, ਕੀ ਗੱਲ ਸੀਗੀ ਕਿ ਜਿਹੜਾ ਉਹ ਦੋਵੇਂ ਉਹਦੀਆਂ ਜਿਹੜੀਆਂ ਤੁਸੀਂ ਇੱਕ ਸੱਜੀ ਬਾਂਹ ਦਾ ਗੁੱਟ ਹੈ ਔਰ ਖੱਬੀ ਬਾਂਹ ਪੂਰੀ ਉਹ ਜਿਹੜਾ ਉਹਦੇ ਵਿੱਚ ਉਹ ਸਟੀਲ ਰੋਡਸ ਪੈਣੀ ਹੈ ਐਸ ਪਰ ਡਾਕਟਰ, ਤੁਸੀਂ ਇਹ ਵੇਖੋ ਬੰਦਾ ਬਿਲਕੁਲ ਹੀ ਕ੍ਰਿਪਲ ਕਰ ਦਿੱਤਾ।
ਕਿੱਥੋਂ ਆਏ ਸੀ ਕਿਸਾਨ ਤੇ ਕਿੱਥੇ ਜਾ ਰਹੇ ਸੀ?
ਇਹ ਸੰਗਰੂਰ ਸਾਈਡ ਤੋਂ ਆਏ ਸੀਗੇ, ਉਸ ਤੋਂ ਪਿੱਛੋਂ ਕਿੱਥੋਂ ਆਏ ਇਹਦੀ ਆਪਾਂ ਨੂੰ ਇਲਮ ਨਹੀਂ ਹੈਗਾ।
ਸਰ, ਸੰਗਰੂਰ ਤੋਂ ਇੰਨਾ ਵੱਡਾ ਕਾਫਲਾ ਸੀਗਾ, ਇੰਟੈਲੀਜੈਂਸ ਫੇਲਿਅਰ ਤਾਂ ਹੈਗੀ ਹੈ ਵੀ ਅਸੀਂ ਰੀਡ ਹੀ ਨਹੀਂ ਕਰ ਸਕੇ ਸੰਗਰੂਰ ਤੋਂ ਲੈ ਕੇ ਭਿੱਖੀ ਤੱਕ ਇੰਨਾ ਕੁਝ ਹੋ ਗਿਆ।
ਮਗਰ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ?
ਇੰਟੈਲੀਜੈਂਸ ਫੇਲੀਅਰ ਦੇਖੋ, ਇਹ ਕੋਈ ਇਹ ਥੋੜੀ ਅਸੀਂ ਕਹਿ ਰਹੇ ਕਿ ਕੋਈ ਅਟੈਕ ਕਰਨ ਆ ਰਹੇ ਸੀਗੇ। ਇਹ ਤਾਂ ਹੁਣ ਜਿਸ ਤਰ੍ਹਾਂ ਜਾਂ ਤੇ ਫਿਰ ਉਹ ਨਾਕੇ ਤੇ ਜਿਸ ਤਰ੍ਹਾਂ ਨਾਕਾ ਲੱਗਾ ਸੀਗਾ, ਅਗਲੇ ਨੇ ਆਪਣੀ ਡਿਊਟੀ ਕਰਨੀ ਸੀਗੀ, ਉਹ ਰੋਕਣ ਤੋਂ ਹੀ ਕੋਈ ਵਿੱਚੋਂ ਹਰ ਡਿਪਾਰਟਮੈਂਟ 'ਚ ਜਾਂ ਹਰ ਜਿਹੜਾ ਜਥੇਬੰਦੀ ਦੇ ਵਿੱਚ ਕੁਝ ਲੋਕ ਇੱਦਾਂ ਦੇ ਹੁੰਦੇ ਵੀ ਹੈ, ਕੋਈ ਅਗਰੈਸਿਵ ਹੁੰਦਾ ਹੈ, ਕੋਈ ਸ਼ਾਂਤ ਹੁੰਦਾ ਹੈ। ਅਸੀਂ ਸਾਰਿਆਂ ਤੇ ਵੀ ਨਹੀਂ ਇਹ ਕਹਿ ਸਕਦੇ, ਬਟ ਉਹ ਅਗਰੈਸ਼ਨ ਦੇ ਵਿੱਚ ਆ ਜੋ ਵੀ ਹੋਇਆ ਅਗਰੈਸ਼ਨ ਦੇ ਵਿੱਚ ਹੋਇਆ।
ਕਿਸਾਨਾਂ ਨੂੰ
ਸਰ, ਕਿਸਾਨ ਜਾ
ਮਤਲਬ ਇਹ this is unfortunate, ਇਹ ਨਹੀਂ ਸੀਗਾ ਹੋਣਾ ਚਾਹੀਦਾ। ਅਸੀਂ ਸਾਰੇ ਸਿਆਣੇ ਬਿਆਣੇ ਆ, ਅਸੀਂ ਇਹ ਵੀ ਸਾਡੇ ਹੀ ਲੋਕ ਨੇ, ਅਸੀਂ ਵੀ ਇਹਨਾਂ ਦੇ ਹੀ ਆ, ਤੇ ਹਰ ਚੀਜ਼ ਦਾ ਜਿਹੜਾ ਮਸਲਾ ਜਿਹੜਾ ਗੱਲ ਨਾਲ ਹੱਲ ਹੋ ਸਕਦਾ।
ਗੱਡੀਆਂ ਵੀ ਭੰਨੀਆਂ ਗਈਆਂ ਨੇ ਉੱਥੇ ਕੋਈ ਵੱਲੋਂ?
ਗੱਡੀਆਂ ਦੇਖੋ, ਇਹ ਗੱਡੀਆਂ ਕੁਝ ਪਿੱਛੇ ਛੱਡ ਕੇ ਚਲੇ ਗਏ, ਬਾਕੀ ਕੋਈ ਕਿਸਾਨ ਤੇ ਕੋਈ ਨਹੀਂ, ਸਾਰੇ ਚਲੇ ਗਏ।
ਕਿਸਾਨ ਜਾ ਕਿੱਥੇ ਰਹੇ ਸੀ?
ਇਹ ਤੇ ਗੱਲ ਕਰਨ ਤੋਂ ਹੀ ਪਤਾ ਲੱਗਣਾ ਸੀਗਾ ਨਾ ਜੀ ਇਹ ਕਿੱਥੇ ਜਾ ਰਹੇ ਆ।
ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਸਾਡੇ ਐਸਪੀ ਹੈੱਡਕੁਆਟਰ ਨੇ ਉਹਨਾਂ ਨਾਲ ਜਿਹੜਾ ਕਾਫੀ ਕੁਝ ਤਕਰਾਰਬਾਜ਼ੀ ਹੋ ਰਹੀ ਹੈ, ਉਹਨੂੰ ਕਿਵੇਂ ਦੇਖਦੇ ਹੋ?
ਤੁਸੀਂ ਦੇਖੋ, ਜਦੋਂ ਭਿੱਖੀ 'ਚ ਇਹ ਐਸਐਚਓ ਸਾਹਿਬ ਨਾਲ ਇਹ ਜਿਹੜੀ ਕਾਰਵਾਈ ਹੋ ਗਈ ਹੈ, ਉੱਥੇ ਉਸੇ ਵੇਲੇ ਫਲੈਸ਼ ਮੈਸੇਜ ਹੋ ਗਿਆ ਕਿ ਇਹ ਕੰਮ ਹੋ ਗਿਆ, ਐਸਐਚਓ ਸਾਹਿਬ ਫੱਟੜ ਹੋ ਗਏ ਆ ਔਰ ਉਹਨਾਂ ਦੀਆਂ ਬਾਹਾਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਦੋ ਫ੍ਰੈਕਚਰ ਹੋ ਗਏ ਆ। ਤੇ ਉਸ ਤੋਂ ਬਾਅਦ ਫਿਰ ਸਾਰਾ ਜਿਹੜਾ ਜ਼ਿਲ੍ਹੇ ਦਾ ਅਮਲਾ ਸਾਰਾ ਹੀ ਹਰਕਤ ਦੇ ਵਿੱਚ ਆਇਆ। ਅਸੀਂ ਫਿਰ ਅਲੱਗ-ਅਲੱਗ ਜਗ੍ਹਾ ਤੇ ਸਾਰੇ ਐਕਟਿਵ ਹੋਏ ਆ। ਤੇ ਉਦੋਂ ਫਿਰ ਇਹ ਜਿੱਥੋਂ ਵੀ ਕੋਈ ਲੰਘਿਆ, ਇਹਨਾਂ ਦਾ ਤਕਰਾਰਬਾਜ਼ੀ ਜਿਹੜੀ ਆ ਉਹ ਇਹਨਾਂ ਨੂੰ ਪੁੱਛਣਾ ਤਾਂ ਬਣਦਾ ਹੀ ਸੀਗਾ, ਬਟ ਇਹ ਅਗਰੈਸਿਵ ਸੀਗੇ, ਵਿਚ ਵਾਸ ਰੋਂਗ, ਇਹ ਹੋਣਾ ਨਹੀਂ ਚਾਹੀਦਾ, it was very unfortunate.
Sir, Ki appeal ਕਰਨਾ ਚਾਹੋਗੇ?
ਮੈਂ ਤਾਂ ਇਹੀ ਅਪੀਲ ਕਰਨਾ ਚਾਹਾਂਗਾ ਕਿ ਸਾਰੇ ਮਸਲਿਆਂ ਦਾ ਜਿਹੜਾ ਹੱਲ ਆ, ਆਪਾਂ ਨੂੰ ਪਤਾ ਹੀ ਹੈ, ਐਂਡ ਤੇ ਗੱਲਬਾਤ ਹੀ ਹੁੰਦੀ ਹੈ। ਤੁਸੀਂ ਆ ਰਹੇ ਹੋ ਇੱਕ ਜ਼ਿਲ੍ਹੇ ਦੇ ਵਿੱਚੋਂ, ਪੁਲਿਸ ਆਪਣੀ ਮੁਸਤੈਦੀ ਨਾਲ ਜਿਹੜਾ ਇੱਕ ਡਿਊਟੀ ਕਰ ਰਹੀ ਹੈ, ਸਾਨੂੰ ਪਤਾ ਹੈ ਅਸੀਂ ਇਹ ਡਿਊਟੀ ਕਰਨੀ ਜ਼ਰੂਰੀ ਵੀ ਹੈ, ਤੇ ਤੁਸੀਂ ਆਰਾਮ ਨਾਲ ਆਪਣਾ ਉੱਥੇ ਦੱਸ ਦਿਓ ਕੀ ਗੱਲ ਹੈ, ਕੀ ਬਾਤ ਹੈ। ਇੰਨਾ ਅਗਰੈਸਿਵ ਤੁਸੀਂ ਇੱਕ ਨਾਕੇ ਨੂੰ ਜਿਹੜਾ ਕੋਈ ਬੰਦਾ ਡਿਊਟੀ ਕਰ ਰਿਹਾ ਉਹਨੂੰ ਇਸ ਤਰ੍ਹਾਂ ਤੋੜਨਾ ਔਰ ਐਸਐਚਓ ਨੂੰ ਫੱਟੜ ਕਰਨਾ, ਮਤਲਬ this is very wrong, ਇਹ ਨਹੀਂ ਹੋਣਾ ਚਾਹੀਦਾ, ਮੰਦਭਾਗੀ ਗੱਲ ਹੈ।